ਇੱਕ ਹਥਨੀ ਨੂੰ ਲੈ ਕੇ ਵਿਵਾਦ ਖੜਾ ਹੋ ਗਿਆ ਹੈ। ਜੀਓ ਦੇ ਸਿਮ ਫੋਨਾਂ ਚੋਂ ਕੱਢ ਕੇ ਸੁੱਟੇ ਜਾ ਰਹੇ ਨੇ, ਅੰਬਾਨੀਆਂ ਦਾ ਵਿਰੋਧ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਇੱਕ ਹਥਣੀ ਨੂੰ ਇੱਕ ਥਾਂ ਤੋਂ ਦੂਜੀ ਥਾਂ ਤੇ ਭੇਜੇ ਜਾਣ ਨੂੰ ਲੈ ਕੇ ਇਹ ਮਸਲਾ ਹੈ ਜਿਹੜਾ ਲਗਾਤਾਰ ਭਖਦਾ ਜਾ ਰਿਹਾ ਹੈ। ਮਹਾਰਾਸ਼ਟਰ ਦੇ ਕੋਲਾਪੁਰ ਦੇ ਵਿੱਚ ਇੱਕ ਜੈਨ ਮਠ ਦੇ ਵਿੱਚ ਲਗਭਗ 3 ਸਾਲ ਦੀ ਇੱਕ ਛੋਟੀ ਹਥਣੀ ਸੀ, ਜੋ ਉਸ ਸਮੇਂ ਤੋਂ ਉੱਥੇ ਰਹਿ ਰਹੀ ਸੀ ਅਤੇ ਹੁਣ ਉਹ ਵੱਡੀ ਹੋ ਗਈ ਸੀ। ਪਰ ਪਿਛਲੇ ਦਿਨੀ ਕੋਰਟ ਦੇ ਹੁਕਮਾਂ ਤੋਂ ਬਾਅਦ ਉਸ ਨੂੰ ਗੁਜਰਾਤ ਦੇ ਵੰਤਾਰਾ ਦੇ ਵਿੱਚ ਜ਼ੂ ਦੇ ਵਿੱਚ ਭੇਜ ਦਿੱਤਾ ਗਿਆ, ਜਿੱਥੇ ਅੰਬਾਨੀਆਂ ਦੇ ਵੱਲੋਂ ਜਾਨਵਰਾਂ ਨੂੰ ਰੱਖਿਆ ਜਾਂਦਾ ਹੈ। ਪਰ ਇਸ ਦਾ ਵਿਰੋਧ ਲਗਾਤਾਰ ਹੋ ਰਿਹਾ ਹੈ, ਜਿਸ ਕਰਕੇ ਨਾਰਾਜ਼ ਲੋਕਾਂ ਨੇ ਜੀਓ ਦਾ ਬਾਈਕਾਟ ਕਰਨਾ ਸ਼ੁਰੂ ਕਰ ਦਿੱਤਾ ਅਤੇ ਉਸ ਹਥਣੀ ਮਾਧੁਰੀ ਨੂੰ ਵਾਪਸ ਭੇਜੇ ਜਾਣ ਦੀ ਮੰਗ ਕੀਤੀ ਜਾ ਰਹੀ ਹੈ। ਇਹ ਮਾਮਲਾ ਸਿਆਸੀ ਤੌਰ ਤੇ ਵੀ ਭਖ ਚੁੱਕਿਆ ਹੈ। ਲਗਾਤਾਰ ਵਿਰੋਧ ਪ੍ਰਦਰਸ਼ਨ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਸੋ ਅੰਬਾਨੀ ਦੇ ਵੰਤਾਰਾ ਸੈਂਟਰ ਵਿੱਚ ਭੇਜ ਦਿੱਤਾ ਗਿਆ। ਸਥਾਨਕ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਸੀ ਅਤੇ ਜਿਸ ਕਰਕੇ ਹਥਣੀ ਦੇ ਜਾਣ ਦਾ ਵਿਰੋਧ ਕੀਤਾ ਜਾ ਰਿਹਾ। ਨਾਰਾਜ਼ ਲੋਕਾਂ ਨੇ ਜੀਓ ਦੀ ਸਿਮ ਇਸਤੇਮਾਲ ਕਰਨੀ ਬੰਦ ਕਰ ਦਿੱਤੀ ਕਿ ਹਥਣੀ ਨੂੰ, ਯਾਨੀ ਕਿ ਮਾਧੁਰੀ ਨੂੰ ਵੰਤਾਰਾ ਕਿਉਂ ਭੇਜਿਆ ਗਿਆ। ਕੀ ਹਥਣੀ ਦੀ ਕਹਾਣੀ ਹੈ, ਉਹ ਤੁਹਾਨੂੰ ਦੱਸਦੇ ਹਾਂ। ਸੋ ਰਿਲਾਇੰਸ ਇੰਡਸਟਰੀ ਅਤੇ ਰਿਲਾਇੰਸ ਫਾਊਂਡੇਸ਼ਨ ਵੱਲੋਂ ਚਲਾਏ ਜਾ ਰਹੇ ਆਧੁਨਿਕ ਪਸ਼ੂ ਬਚਾਅ ਕੇਂਦਰ ਵੰਤਾਰਾ ਦੇ ਸੀਨੀਅਰ ਅਧਿਕਾਰੀਆਂ ਨੇ ਸ਼ੁੱਕਰਵਾਰ ਨੂੰ ਕੋਲਾਪੁਰ ਦੇ ਮੰਤਰੀਆਂ ਅਤੇ ਮਹਾਰਾਸ਼ਟਰ ਦੇ ਸਿਹਤ ਮੰਤਰੀ ਪ੍ਰਕਾਸ਼ ਅਬਿਤਕਰ ਦੇ ਨਾਲ ਮੁਲਾਕਾਤ ਕਰਕੇ ਹਥਨੀ ਮਹਾਦੇਵੀ ਯਾਨੀ ਕਿ ਮਾਧੁਰੀ ਨੂੰ ਸੰਭਾਵਿਤ ਵਾਪਸੀ ਤੇ ਚਰਚਾ ਕੀਤੀ। ਇਹ ਮੁਲਾਕਾਤ ਅਜਿਹੇ ਸਮੇਂ ਵਿੱਚ ਹੋਈ ਜਦੋਂ ਹਥਨੀ ਨੂੰ ਲੈ ਕੇ ਜ਼ਿਲ੍ਹੇ ਦੇ ਵਿੱਚ ਵਿਵਾਦ ਲਗਾਤਾਰ ਵਧਦਾ ਜਾ ਰਿਹਾ ਹੈ। ਸ਼ਿਰੋਲ ਤਾਲੁਕਾ ਦੇ ਲੋਕਾਂ ਨੇ ਆਪਣੇ ਜੀਓ ਮੋਬਾਈਲ ਕਨੈਕਸ਼ਨ ਵੀ ਪੋਰਟ ਕਰਵਾ ਲਏ ਨੇ। ਇਹ ਵਿਵਾਦ ਉਸ ਸਮੇਂ ਪੈਦਾ ਹੋਇਆ ਜਦੋਂ ਪਸ਼ੂ ਅਧਿਕਾਰਾਂ ਦੇ ਲਈ ਕੰਮ ਕਰਨ ਵਾਲੀ ਇੱਕ ਗੈਰ ਸਰਕਾਰੀ ਸੰਸਥਾ People for Ethical Treatment of Animal ਦੇ ਬੰਬੇ ਹਾਈ ਕੋਰਟ ਵਿੱਚ ਇੱਕ ਪਟੀਸ਼ਨ ਦਾਇਰ ਕੀਤੀ ਕਿ ਹਾਥੀ ਦਾ ਪੁਨਰਵਾਸ ਕੀਤਾ ਜਾਵੇ, ਜਿਸ ਵਿੱਚ ਕੋਲਾਪੁਰ ਜ਼ਿਲ੍ਹੇ ਦੇ ਵਿੱਚ ਸ਼ਿਰੋਲ ਤਾਲੁਕ ਦੀ ਜਿੱਥੇ ਨੰਦਨੀ ਪਿੰਡ 'ਚ ਸਥਿਤ ਜੈਨ ਮੱਠ ਵਿੱਚ ਇੱਥੇ ਹਥਨੀ ਨੂੰ ਰੱਖਿਆ ਹੋਇਆ ਸੀ। ਸੋ ਮੱਠ ਦੇ ਅਨੁਸਾਰ ਉਹਨਾਂ ਕੋਲ 600 ਸਾਲ ਪੁਰਾਣਾ ਹਾਥੀ ਹੈ। ਸਥਾਨਕ ਲੋਕਾਂ ਦਾ ਦਾਅਵਾ ਹੈ ਕਿ ਹਾਥੀ ਉਹਨਾਂ ਦਾ ਚਹੇਤਾ ਹੈ ਅਤੇ ਮੱਠ ਦੇ ਧਾਰਮਿਕ ਪ੍ਰੋਗਰਾਮਾਂ ਦੇ ਵਿੱਚ ਵੀ ਸ਼ਾਮਿਲ ਹੁੰਦਾ ਹੈ ਤੇ ਉਸ ਦੀ ਬਹੁਤ ਜ਼ਰੂਰਤ ਹੁੰਦੀ ਹੈ। ਸੋ ਪੇਟਾ ਨੇ ਆਪਣੀ ਪਟੀਸ਼ਨ ਵਿੱਚ ਦੋਸ਼ ਲਗਾਇਆ ਸੀ ਕਿ ਮੱਠ ਵਿੱਚ ਪਲੀ ਅਤੇ ਵੱਡੀ ਹੋਈ ਹਥਨੀ ਨੂੰ ਤਤਕਾਲ ਇਲਾਜ ਦੀ ਜ਼ਰੂਰਤ ਹੈ, ਕਿਉਂਕਿ ਉੱਥੇ ਸਖਤ ਫਰਸ਼ ਦੇ ਉੱਤੇ ਉਸ ਦੇ ਬੈਠਣ ਕਾਰਨ ਉਸ ਦੇ ਜ਼ਖਮ ਹੋ ਗਏ ਨੇ। ਜਿਸ ਤੋਂ ਬਾਅਦ ਹਾਈ ਕੋਰਟ ਨੇ ਹਥਨੀ ਨੂੰ ਗੁਜਰਾਤ ਦੇ ਵੰਤਾਰਾ ਕੇਂਦਰ ਵਿੱਚ ਭੇਜਣ ਦੇ ਹੁਕਮ ਦੇ ਦਿੱਤੇ ਸੀ ਅਤੇ ਇਸ ਫੈਸਲੇ ਨੂੰ ਬਰਕਰਾਰ ਰੱਖਿਆ। ਹਾਲਾਂਕਿ ਇਹ ਮੁੱਦਾ ਭਾਵੁਕ ਹੋ ਗਿਆ ਕਿਉਂਕਿ ਸਾਬਕਾ ਸੰਸਦ ਕਿਸਾਨ ਨੇਤਾ ਰਾਜੂ ਸ਼ੇਟੀ ਅਤੇ ਹੋਰ ਇਸ ਕਦਮ ਦਾ ਵਿਰੋਧ ਕਰ ਰਹੇ ਨੇ। ਜੈਨ ਧਰਮ ਤੋਂ ਆਉਣ ਵਾਲੇ ਸ਼ੇਟੀ ਨੇ ਦਾਅਵਾ ਕੀਤਾ ਸੀ ਕਿ ਸਥਾਨਕ ਲੋਕਾਂ ਦੀਆਂ ਭਾਵਨਾਵਾਂ ਨੂੰ ਵਿਚਾਰਿਆ ਜਾਵੇ।
ਅਤੇ ਇਸ ਤੋਂ ਬਿਨਾਂ ਕੋਈ ਵੀ ਕਦਮ ਨਾ ਚੁੱਕਿਆ ਜਾਵੇ। ਬੁੱਧਵਾਰ ਨੂੰ ਜਦੋਂ ਵੰਤਾਰਾ ਦੀ ਟੀਮ ਮਹਾਦੇਵੀ ਯਾਨੀ ਕਿ ਮਾਧੁਰੀ ਨੂੰ ਸ਼ਿਰੋਲੀ ਤੋਂ ਲੈ ਕੇ ਜਾਣ ਲਈ ਆਈ ਤਾਂ ਸਥਾਨਕ ਲੋਕਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸ ਨੂੰ ਭਾਵੁਕ ਹੁੰਦੇ ਹੋਏ ਉੱਥੋਂ ਵਿਦਾ ਕੀਤਾ ਗਿਆ। ਖੈਰ, ਹੁਣ ਜੀਓ ਦੇ ਸਿੰਮਾਂ ਦਾ ਵਿਰੋਧ ਹੋਣ ਲੱਗਿਆ ਤੇ ਮਾਧੁਰੀ ਦੀ ਵਾਪਸੀ ਦੀ ਮੰਗ ਲਗਾਤਾਰ ਕੀਤੀ ਜਾ ਰਹੀ ਹੈ।